ਪ੍ਰਧਾਨ ਮੰਤਰੀ Manmohan Singh ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਉਧਰ ਹੀ ਦੂਸਰੇ ਪਾਸੇ Narendra Modi ਨੇ ਦਿੱਲੀ ਦੇ ਵਿੱਚ ਧਮਾਕੇਦਾਰ ਐਂਟਰੀ ਕੀਤੀ ਹੈ। ਮੋਦੀ ਦਾ ਦਿੱਲੀ ਦੇ ਵਿੱਚ ਪਾਰਟੀ ਵਰਕਰਾਂ ਨੇ ਸ਼ਾਨਦਾਰ ਸਵਾਗਤ ਕੀਤਾ। ਸੋ ਸ਼ਾਨਦਾਰ ਸਵਾਗਤ ਦੇ ਨਾਲ Narendra Modi ਨੂੰ ਅਗਲੇ ਪ੍ਰਧਾਨ ਮੰਤਰੀ ਬਣਨ ਦਾ ਮਾਣ ਹਾਸਲ ਹੋਵੇਗਾ। ਮੋਦੀ ਦੀ ਜ਼ਬਰਦਸਤ ਐਂਟਰੀ, ਉਥੇ ਐਗਜ਼ਿਟ ਵੀ ਦੇਖੀ ਜਾ ਸਕਦੀ ਹੈ ਪ੍ਰਧਾਨ ਮੰਤਰੀ ਡਾਕਟਰ Manmohan Singh ਦੀ, ਕਿਉਂਕਿ ਅਸਤੀਫਾ ਸੌਂਪ ਦਿੱਤਾ ਹੈ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੂੰ। ਉਧਰ ਦਿੱਲੀ ਦੇ ਵਿੱਚ ਅੱਜ ਸੰਸਦੀ ਬੋਰਡ ਦੀ ਮੀਟਿੰਗ ਹੋਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। Narendra Modi ਦੀ ਜ਼ਬਰਦਸਤ ਐਂਟਰੀ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਦੇਖਿਆ ਜਾ ਸਕਦਾ ਕਿ ਏਅਰਪੋਰਟ ਦੇ ਵਿੱਚ ਕਈ ਪ੍ਰਬੰਧ ਕੀਤੇ ਗਏ ਸਨ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ, ਪਰ ਉਸ ਦੇ ਬਾਵਜੂਦ ਵੀ ਏਅਰਪੋਰਟ ਤੋਂ ਲੈ ਕੇ ਸੰਸਦੀ ਬੋਰਡ ਦੀ ਮੀਟਿੰਗ ਤੱਕ ਪਹੁੰਚਣ ਦੌਰਾਨ Narendra Modi ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਹੁਜੂਮ ਲੋਕਾਂ ਦਾ ਉਮੜ ਉੱਠਿਆ ਸੀ ਅਤੇ ਏਅਰਪੋਰਟ ਤੋਂ ਲੈ ਕੇ ਸੰਸਦੀ ਬੋਰਡ ਦੀ ਮੀਟਿੰਗ ਤੱਕ ਪਹੁੰਚਣ ਦੇ ਵਿੱਚ ਕਾਫੀ ਸਮਾਂ ਲੱਗਾ। ਹਾਲਾਂਕਿ ਕਈ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਨ, ਪਰ ਪੂਰੀ ਮੈਨੇਜਮੈਂਟ ਫੇਲ ਹੁੰਦੀ ਦਿਸੀ, ਕਿਉਂਕਿ Narendra Modi ਖਾਸੇ ਲੇਟ ਪਹੁੰਚੇ ਨੇ ਇਸ ਸੰਸਦੀ ਬੋਰਡ ਦੀ ਮੀਟਿੰਗ ਦੇ ਵਿੱਚ। ਇੱਥੇ ਭਰਵਾਂ ਸਵਾਗਤ ਕੀਤਾ ਗਿਆ ਅਤੇ ਇੱਥੇ ਦੱਸਣਯੋਗ ਹੈ ਕਿ ਰਾਜਨਾਥ ਸਿੰਘ ਪਾਰਟੀ ਪ੍ਰਧਾਨ ਖੁਦ ਏਅਰਪੋਰਟ ਪਹੁੰਚੇ ਸਨ ਉਹਨਾਂ ਦਾ ਸਵਾਗਤ ਕਰਨ ਦੇ ਲਈ। ਇਸ ਸੰਸਦੀ ਬੋਰਡ ਦੀ ਮੀਟਿੰਗ ਵਿੱਚ ਕਈ ਉੱਘੇ ਚਿਹਰੇ ਵੇਖਣ ਨੂੰ ਮਿਲੇ, ਐਲ ਕੇ ਅਡਵਾਨੀ, ਰਾਜਨਾਥ ਸਿੰਘ ਅਤੇ ਹੋਰ ਅਹਿਮ ਚਿਹਰੇ। ਯੂਪੀਏ ਇੱਕ ਤੇ ਯੂਪੀਏ ਦੋ ਦੇ ਦੌਰਾਨ ਵਿਰੋਧੀ ਧਿਰ ਦੀ ਨੇਤਾ ਰਹੀ ਸੁਸ਼ਮਾ ਸਵਰਾਜ ਵੀ ਇਸ ਸੰਸਦੀ ਬੋਰਡ ਦੀ ਮੀਟਿੰਗ ਵਿੱਚ ਸ਼ਾਮਲ ਰਹੀ। ਇਸ ਤੋਂ ਬਾਅਦ ਹੁਣ Narendra Modi ਵਾਰਾਣਸੀ ਦਾ ਰੁਖ ਕਰਨਗੇ, ਜਿੱਥੋਂ ਵੱਡੀ ਗਿਣਤੀ ਦੀਆਂ ਵੋਟਾਂ ਦੇ ਫਰਕ ਦੇ ਨਾਲ Narendra Modi ਨੇ ਜਿੱਤ ਹਾਸਲ ਕੀਤੀ ਹੈ।